ਬਾਬਾ ਜੀ, ਨਸਲ ਨਸਲ ਦੀ ਗੱਲ ਏ। ਬਾਬਾ ਜੀ ਕਸੂਰਮੰਦ ਸਰਕਾਰ ਲਿਖਦੇ ਨੇ।
ਹਾਂ ਜੀ।
ਕਿ ਫਿਤਰਤ ਨਹੀਂ ਕਿਸੇ ਦੀ ਬਦਲ ਸਕਦੀ।
ਬਿਲਕੁਲ।
ਭਾਵੇਂ ਜੋ ਜਤਨ ਜਿੰਨੀ ਵਾਰ ਕਰੀਏ, ਹਾਂ ਹਾਂ, ਬੂਟੇ ਅੱਕ ਦੇ ਅੰਬ ਨਹੀਂ ਦੇ ਸਕਦੇ। ਭਾਵੇਂ ਪਿਉਂਦ ਤੇ ਪਿਉਂਦ ਹਜ਼ਾਰ ਕਰੀਏ। ਹਾਂ ਹਾਂ। ਹੁੰਦਾ ਭੌਰ ਤੇ ਭੂੰਡ ਵਿੱਚ ਫਰਕ ਬੜਾ। ਹਾਂ ਹਾਂ। ਸੋਹਣੀ ਸੂਰਤ ਤੇ ਨਾ ਇਤਬਾਰ ਕਰੀਏ। ਕਸੂਰਮੰਦ ਆਖਰ ਡੰਗ ਮਾਰ ਦੇਂਦਾ, ਤੇ ਨਾਲ ਸੱਪ ਦੇ ਜਿੱਡਾ ਵੀ ਪਿਆਰ ਕਰੀਏ। ਓ ਖੱਲੇ ਪੈਣ ਨਾ ਗੱਲਿਆਂ ਨੂੰ ਹਰ ਮਜਲਸ, ਤੇ ਗੱਲ ਵਾਲਿਆਂ ਦੀ ਗੱਲ ਹੋ ਰਹੀ ਏ। ਦਬਾਇਆਂ ਛੁਪਾਇਆਂ ਛੁਪੀ ਨਹੀਂ ਗੱਲ ਰਹਿੰਦੀ, ਤੱਕੋ ਤੱਕੀ ਏ ਧੁੰਮ ਖੁਸ਼ਬੋ ਰਹੀ ਏ। ਹਨੇਰੇ ਮੌਤ ਨਾ ਗਲ ਤੇ ਪਾ ਸਕੀ, ਹਾਏ। ਕਬਰਾਂ ਵਿੱਚ ਵੀ ਕਰਦੀ ਏ ਲੋ ਰਹੀ ਏ।